ਮਰਾਲਾ ਵਿੱਚ ਬੀਤੇ ਦਿਨ ਦੁਪਹਿਰੀ بارش ਕਰਨ ਲੋਕਾਂ ਨੇ ਸੁੱਖ ਦਾ ਸਾਹ ਲਿਆ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਮਿਲੀ ਪਰ ਭਾਰੀ ਮੀਂਹ ਕਾਰਨ ਸਮਰਾਲਾ ਦੇ ਮਹੱਲਾ ਡਾਕਟਰ ਅੰਬੇਦਕਰ ਨਗਰ ਵਿੱਚ ਇੱਕ ਗਰੀਬ ਮਜ਼ਦੂਰ ਪਰਿਵਾਰ ਦੇ ਘਰ ਦੀ ਕੰਧ गिर ਗਈ ਮਜ਼ਦੂਰੀ ਕਰਕੇ ਇਸ ਪਰਿਵਾਰ ਨੇ ਆਪਣਾ ਮਕਾਨ ਬਣਾਇਆ ਸੀ ਜਿਸ ਦੇ ਵਿੱਚ ਦੋ ਕਮਰੇ ਅਤੇ ਗੁਸਲਖਾਨਾ ਤੇ ਇੱਕ ਪਖਾਨਾ ਬਣਾਇਆ ਹੋਇਆ ਸੀ ਬੀਤੇ ਰਾਤ ਤੇਜ਼ ਮੀਂਹ ਕਾਰਨ ਇਸ ਗਰੀਬ ਪਰਿਵਾਰ ਦੀ ਕੰਧ ige ਜਿਸ ਨਾਲ ਕਰਦਾ ਗੁਸਲਖਾਨਾ ਤੇ ਪਖਾਨਾ ਵੀ ਗਿਰ ਗਿਆ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਘਰ ਦੇ ਨਾਲ ਕਿਸੇ ਵਿਗਿਆਨਕ ਕੇ ਅੰਦਰ ਦੇਖੇ ਤਾਂ ਹਨ ਅਤੇ ਖੇਤੀਬੀ ਵਿਗਿਆਨ ਕੇਂਦਰ ਵੱਲੋਂ ਵੀ ਇੱਕ ਕੰਦ ਪਨਾਈ ਗਈ ਸੀ ਅਤੇ ਕੰਦੇ ਨਾਲ ਪਈ ਮਿੱਟੀ ਚੁੱਕ ਲਈ ਗਈ ਸੀ ਜਿਸ ਕਾਰਨ ਭਾਰੀ ਮੀਂਹ ਨਾਲ ਕੰਦ ਦੀਆਂ ਨੀਹਾਂ ਵਿੱਚ ਪਾਣੀ ਪੈ ਗਿਆ ਅਤੇ ਕੰਦ ਡਿੱਗ ਗਈ ਕੀ ਨਾਮਕਰ ਸਮੇਂ ਆਈ ਕਿੱਥੇ ਰਹਿਣੇ ਉਹਦਾ ਅਟਾ ਮੇਰੇ ਕੋਲ ਮਿਲਤ ਕੀ ਹੋਇਆ ਇਹ ਨਸਕਾਨ ਹੋ ਗਿਆ ਜਿਵੇਂ ਸਵੇਰੇ 6:30 ਵਜੇ ਤੇ ਇਹ ਲੈਟਰਨ ਬਾਥਰੂਮ ਬਣਿਆ ਵਾਦਾ ਸੀਗਾ ਜੀ ਕੰਦ ਵੀ ਸੀਗੀ ਤੇ ਉਹ ਜਣੇ ਨਸਕਾਨੇ ਤੇ ਮਕਾਨ ਦੇ ਵੀ ਟੇੜਾ ਪੈ ਗਿਆ ਤੇ ਜਣਕੇ ਫਿਰ ਇਹ ਦੋ ਦਿਨਾਂ ਦਾ ਜਣਕੇ ਫਿਰ ਮੀਂਹ ਪਿਆ ਵਾ ਉਦੇ ਕਾਰਨ ਹੋਇਆ ਕੋਈ ਸਹੀ ਕੰਦਿੱਤ ਨੂੰ ਗਰੀ ਅੰਦਰ ਨੂੰ ਗਰੀ ਬਾਹਰ ਨੂੰ ਕੰਦ ਵੀ ਪਰਲੀ ਸਾਹਿਬ ਨੂੰ ਗਰੀ ਖੇਤ ਹੈ ਜੀ ਇਹ ਸਰਕਾਰੀ ਮੈਕਦੇ ਲੱਗਦਾ ਜੀ ਖੇਤ ਤੇ ਜਿੱਥੇ ਵੀ ਬੀਜ ਜਿਆ ਕੇ ਪੈਦਾ ਹੁੰਦਾ ਹੈ ਉਹਨਾਂ ਦਾ ਤੇ ਜਣਕੇ ਉਹਨਾਂ ਨੇ ਕਰਕੇ ਮਿੱਟੀ ਖਿੱਚ ਲਈ ਤੇ ਕੰਦ ਦੇ ਨਾਲ ਨਾਲ ਦੋ 4 ਇੰਚ ਕੰਦ ਇਹਨਾਂ ਨੇ ਬਣਾਇ ਸੀ ਜਦੋਂ ਕੋਈ ਸੁਵਿਧਾ ਹੈ ਨਹੀਂ ਸੀ ਕੰਦ ਇਹਨਾਂ ਨੇ ਪਰਲੇ ਪਾਸੋਂ ਕੀਤੀ ਇਹ ਕੰਦ ਕਰ ਦਿਆ ਕਰ ਦੋ ਇਹਨਾਂ ਨੇ ਦੋ ਤਾ ਦੋ ਦਿਨ ਨਹੀਂ ਪਿਆ ਵਾ ਇਹ ਜਦੋਂ ਕੰਦ ਗਿਰ ਗਈ ਲੈਟਰ ਬਾਥਰੂਮ ਦੀ ਯਾਨੀ ਕਿ ਨਸਕਾਨ ਕੋਈ ਨਹੀਂ ਜਿਹੜੇ ਬੱਚੇ ਬਚ ਗਏ ਤੇ ਜਣ ਕੇ ਮਕਾਨ ਦੀ ਤਰੇੜਾ ਆ ਗਈ ਅੰਦਰ ਵੀ ਆ ਗਈ ਤੇ ਬਾਹਰ ਵੀ ਆ ਗਈ ਸੀ ਸਾਹਿਬ ਨੇ ਇਹ ਸਵੰਧੀ ਦੱਸਿਆ ਹਾਂਜੀ ਐਮਸੀ ਘਰ ਗਿਆ ਲੈ ਤੇ ਉਹ ਕਹਿੰਦੇ ਕਿ ਆਈ ਸੀ 10 20 ਮਿੰਟ ਤੱਕ ਆ ਰਹੇ ਹਾਂ 2:30 ਵਜੇ ਸਾਡੀ ਮਦਦ ਕੀਤੀ ਜਾਵੇ ਜੀ ਅਸੀਂ ਇਹ ਚਾਹਦੇ ਹਾਂ ਇਹ ਵਿਆਹ ਜੋ ਤੇਰੇ ਦੰਦੇ ਆ ਕੀ ਨਾਮ ਤੇਰੇ ਖਾ ਆ ਕਿਤੇ ਰਹਿਣੀ ਡਾਕਟਰ ਮੋਦਕ ਨੂੰ ਨਹੀਂ ਕੀ ਹੋਇਆ ਮੈਂ ਸਵੇਰੇ 6 ਵਜੇ ਮੈਂ ਉੱਠੀ ਆ ਤੇ ਮੈਂ ਚਾਹ ਕਰਨ ਉੱਠੀ ਸੀ ਮੇਰੇ ਮਨ ਨੂੰ ਪਤਾ ਲੱਗਿਆ ਮੈਂ ਬਾਹਰ ਫਿਰ ਕੇ ਅੱਲੜੀ ਤੇ ਮੇਰੇ ਬੱਚੇ ਵੀ ਨਾਲ ਕਾਲੇ ਸੀ ਕੰਦ ਡਿੱਗੇ ਜੀ ਪਰਲਾ ਪਾਸੇ ਉਹਨਾਂ ਨੇ ਮਿੱਟੀ ਖਿੱਚੀ ਜਿਹੜੀ ਕੰਦ ਡਿੱਗੀ ਜੀ ਮੈਂ ਨਾ ਮਿੱਟੀ ਖਿੱਚੀ ਇੱਕ ਏਟਾੜੇ ਨੇ ਏਟਾੜੇ ਨੇ ਮਿੱਟੀ ਚਾਰ ਪੰਜ ਦਿਨ ਪਰਸੋਂ ਉੜਿਆ 3-4 ਦਿਨ ਹੋ ਗਏ ਇਹ ਟੈਲੀਆ ਪਰ ਵਰਕੇ ਲੈ ਕੇ ਆਈ ਮਿੱਟੀ ਦੀ ਆ ਉਹ ਸਾਡੀ ਕੱਲ ਨੂੰ ਪੋਲ ਪੈ ਗਈ ਅੰਦਰ ਅੰਦਰ ਗਾਹ ਬਣੀ ਗਿਆ ਗਾਹ ਦੇ ਕਰਕੇ ਮੇਰੀ ਕੰਦ ਸਾਰੇ ਹੱਥ ਨੂੰ ਮੁੜ ਗਿਆ ਅੰਦਰ ਵੀ 13 ਆ ਗਿਆ ਬਾਹਰ ਵੀ 13 ਸਾਰੀ ਕੰਦਾ ਕੰਦ ਕੁੰਦ ਸਾਰੀ ਡਿੱਗੀ ਗਈ ਤੁਸੀਂ ਘਰ ਦੇ ਕੀ ਕੰਮ ਕਰਦੇ ਹੋ ਮਿਹੜੀ ਜੋਤੇ ਕਰਦੇ ਆ ਕਰਦੇ ਹੋ ਹੋਰ ਮੈਂ ਤਾਂ ਬੋਤਲ ਬੂਤਲਾ ਚੁੱਕੇ ਕਬੜਾ ਕੂੜਾ ਇਕੱਠਾ ਕਰਕੇ ਫੇਰ ਬਣਾਇਆ ਸੀ ਹੋਰ ਇਹਨਾਂ ਗਰੀਬ ਬੰਦਾ ਕੀ ਕਰ ਸਕਦੇ ਆ ਸੀ ਮੇਰੇ ਤਾਂ ਨਿਕੇ ਨਿਕੇ ਜਵਾਗਾਂ ਬਚ ਗਏ ਮੇਰੇ ਜਵਾਗਾਂ ਉਹਨਾਂ ਦੇ ਟਟਾ ਨਹੀਂ ਲੱਗੀਆਂ ਸਭ ਬਚ ਗਏ ਉੱਚੇ ਔਰ ਉਹ ਮੇ ਛੱਕੇ ਪਜਾਰ ਲਤੇ ਔਰ ਜਦੀ ਖੰਡ ਡਿੱਗੀ ਸਾਰਾ ਕੁਝ ਡਿੱਗ ਗਿਆ ਚੁੱਲਾ ਵੀ ਡਿੱਗ ਗਿਆ ਪੱਥਰ ਵੀ ਡਿੱਗ ਗਿਆ ਤਾਵਾ ਵੀ ਡਿੱਗ ਗਿਆ ਉਹ ਮੈਂ ਬਣਾ ਕੇ ਕਿਦੇ ਉੱਤੇ ਖਾਵਾਂ ਇੱਕਾਂ ਦੇ ਆਪਣੇ ਘਰ ਆਲੇ ਪਾਸੇ ਗਿਰੀਏ ਬਾਹਰ ਗਿਰੀ ਬਾਹਰਲੇ ਪਾਸੇ ਗਿਰੀਏ ਪਰਲੇ ਪਾਸੇ ਬਚ ਆਇਆ ਹੋ ਗਿਆ ਪਰਲੇ ਪਾਸੇ ਗਿਰੀ ਇਹ ਅੰਦਰ ਨੂੰ ਗਿਰ ਗਈ ਮੇਰਾ ਨਸਕਾਲ ਬਹੁਤ ਸੀ ਮੈਂ ਲੇਕਰ ਉਹ ਵੀ ਕੰਮ ਤਾਂ ਬਣੀ ਹੋਈ ਹੈ ਇਹ ਕੰਮ ਤਾਂ ਹੋ ਗਈ ਸਾਲ ਹੋ ਗਈ ਇਹ ਕੰਮ ਤਾਂ ਮੰਨ ਸਾਲ ਹੋ ਗਈ ਇਹ ਕੰਨ ਵਾਲੇ ਨੇ ਅ ਡੇਰਨ ਦਾ ਕਾਰਨ ਪਤਾ ਲੱਗਿਆ ਕਿ ਕਿਉਂ ਗਿਰਿਆ ਇਹ ਗਿਰਦਾ ਮੈਨੂੰ ਨਹੀਂ ਪਤਾ ਲੱਗਿਆ ਕਰ ਪੇਪਰਾਂ ਤੇ ਪਤਾ ਲੱਗਿਆ ਉਹ ਡਰਨ ਤੋਂ ਮੇਰਾ ਸਾਹ ਹੀ ਮਕਾਨ ਸੀ ਉੱਧਰ ਤੋਂ ਪਾ ਥੱਲੇ ਥੱਲੇ ਘਾਰ ਹੁੰਦੀ ਰਹੀ ਉਹ ਕਾਰ ਦੇ ਬਜਾ ਨਾਲ ਥੱਲੇ ਹੀ ਪੈ ਗਿਆ ਉੱਪਰਲੇ ਪਾਸੇ ਗਿਰ ਗਿਆ ਕੀ ਮੰਗ ਕੀ ਕਰਦੀ ਹਾਂ ਸਾਨੂੰ ਮਦਦ ਹੋਣਾ ਚਾਹੀਦੀ ਮੇਰਾ ਟੱਟਰ ਹੁੰਣ ਜਾਵੇ ਮੇਰੀ ਇਹ ਕੰਦ ਬਣ ਜਾਵੇ ਬਸ ਹੋਰ ਮੈਂ ਕੁਝ ਨਹੀਂ ਮੰਗਦੀ ਹੋਰ ਮੈਂ ਮੇਰਾ ਨਾਮ ਰਜਨੀ ਬਾੜ ਨੰਬਰ ਦੇ ਰਾਂਦੀ ਐਮਸੀ ਬੋਲ ਰਹੀ ਐ ਨਾ ਡਾਕਟਰ ਅਮੇਰਪੁਰ ਕਲੋਨੀ ਤੋਂ ਮੇਹ ਡਾਕਟਰ ਮਿਲਤਾ ਸੁਆਮੀ ਦੇ ਚਿਕਾਨੇ ਜਿਹੜੇ ਜਿਹੜਾ ਮੀਂਹ ਆਪਣਾ ਪਹਿਲਾ ਮੀਂਹ ਸੀਗਾ ਹਜੇ ਇਹ ਮੀਂਹ ਨੇ ਬਹੁਤ ਨੁਕਸਾਨ ਕੀਤਾ ਬੰਦੇ ਦੇ ਵਿੱਚ ਇੱਕ ਤਾਂ ਜਿਹੜੀ ਸਾਡੇ ਉਧਰ ਬਲੀ ਬਣੀ ਹੋਈ ਆ ਉਹਦੇ ਵਿੱਚ ਪਾਪਾਉਂ ਦਾ ਕੰਮ ਨਹੀਂ ਹੋਇਆ ਹੈਗਾ ਉਹਦੇ ਕਰਕੇ ਲੋਕਾਂ ਲੋਕਾਂ ਰਾਤ ਭੁੱਖੇ ਹੀ ਸੁੱਤੇ ਨੇ ਰੋਟੀ ਤੋਂ ਬਿਨਾਂ ਸੁੱਤੇ ਨੇ ਮੈਨੂੰ ਸਾਰੀ ਰਾਤ ਫੋਨ ਕਰਦੇ ਦੇ ਮੈਡਮ ਟੈਂਕਰ ਭੇਜੋ ਟੈਂਕਰ ਭੇਜੋ ਪਰ ਕਮੇਟੀ ਵਾਲਾ ਮੇਰਾ ਫੋਨ ਹੀ ਨਹੀਂ ਚੁੱਕਿਆ ਹੈਗਾ ਹੂੰ ਹਾਂਜੀ ਉਹਦਾ ਵੀ ਮਨ ਬਹੁਤ ਹੈਗਾ ਕਮੇਟੀ ਦੇ ਰੋਤੇ ਕਿ ਕੋਈ ਨਾ ਕੋਈ ਚਲ ਗਰੀਬਾਂ ਦੀ ਹੈਲਪ ਕਰ ਦੰਦੇ ਤਾਂ ਬਹੁਤ ਜ਼ਿਆਦਾ ਬੈਸਟ ਸੀ ਸਾਰੇ ਲੋਕ ਭੁੱਖੇ ਸੁੱਤੇ ਨੇ ਰਾਤ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਉਹਨਾਂ ਦੇ ਤੇ ਨੰਬਰ 2 ਤੇ ਇੱਕ ਇਹ ਹੈਗਾ ਕਿ ਜਿਹੜਾ ਇੱਧਰ ਮਤਲਬ ਜੀਨ ਪੈਂਦੀ ਆ ਹਾਰਮ ਦੀ ਜ਼ਮੀਨ ਪੈਂਦੀ ਆ ਇਹ ਇਹ ਜਮੀਨ ਵਾਲਿਆਂ ਨੇ ਆ ਮਤਲਬ ਸਾਰੀ ਜਮੀਨ ਜਿਹੜੀ ਲੋਕਾਂ ਦੇ ਕੰਡਾ ਦੇ ਨਾਲ ਮਿੱਟੀ ਵੀ ਸੀਗੀ ਉਹਨੂੰ ਵੀ ਆਪਣੀ ਜ਼ਮੀਨ ਦੇ ਵਿੱਚ ਮਿਕਸ ਕਰ ਲਿਆ ਜਿਹਦੇ ਨਾਲ ਉਹ ਨਾ ਹੁਣ ਸਣੀ ਹੁੰਦਾ ਇਹਦਾ ਘਰ ਡੱਗਾ ਰਛੇਰੇ ਉਦੇ ਮਿੱਟੀ ਕਰਕੇ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਚਾਰੇ ਦਾ ਘਰ ਡਿੱਗ ਗਿਆ ਬੱਚਿਆਂ ਦਾ ਪਰਿਵਾਰ ਦਾ ਮਤਲਬ ਬਚਾਅ ਹੋ ਗਿਆ ਪਰ ਮੈਂ ਚਾਹੁੰਦੀ ਹਾਂ ਕਿ ਸਰਕਾਰ ਫਾਰਮ ਵਾਲਿਆਂ ਨੂੰ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਇਹ ਖੇਤੀਬਾੜੀ ਵਿਗਿਆਨ ਵਾਲਿਆ ਹਾਂ ਆਪਣੇ ਆਪ ਸੰਭਾਲੇ ਤੋਂ ਖੇਤੀਬਾੜੀ ਵਿਗਿਆਨ ਇਹਨਾਂ ਦੀ ਜਿਹੜੀ ਜ਼ਮੀਨ ਪੈਂਦੀ ਹੈ ਪਿੱਛੇ ਫਾਰਮ ਦੀ ਠੀਕ ਹੈ ਬੈਸੇ ਤਾਂ ਇਹਨਾਂ ਨੇ ਕਾਂਦੇ ਉਹਨਾਂ ਨੇ ਵੀ ਕਾਂਦੇ ਬਣਾਈ ਹੋਏ ਸੀ ਪਰ ਇਹਨਾਂ ਨੇ ਕਾਂਦੇ ਦੇ ਨਾਲੇ ਮਿੱਟੀ ਚੱਕ ਲਈ ਜਿਹੜੀ ਮਿੱਟੀ ਚੱਕਣ ਕਰਕੇ ਗਾਧ ਖਾਰ ਪੈਨ ਕਰਕੇ ਉਹਨਾਂ ਦਾ ਘਰ ਡਿੱਗ ਗਿਆ ਉਹਨਾਂ ਨੂੰ ਤਾਂ ਬਹੁਤ ਨੁਕਸਾਨ ਹੋਇਆ ਮੈਂ ਤਾਂ ਇਹ ਰਿਕੁਐਸਟ ਕਰ ਸਕਦੀ ਹਾਂ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਹਾਂਜੀ ਸਾਰੇ ਇਹਨਾਂ ਦੇ ਟਾਇਲਟ ਵਗੈਰਾ ਟੁੱਟ ਗਏ ਹੈਗੇ ਉਹਨਾਂ ਦੇ ਘਰ ਟੁੱਟ ਗਿਆ ਹੈਗੇ ਜਿਹੜਾ ਇਹਨਾਂ ਨੇ ਉਹ ਹੋਰ ਬਾਥਰੂਮ ਵਗੈਰਾ ਜੋ ਵੀ ਕਾਫੀ ਨੁਕਸਾਨ ਹੋ ਚੁੱਕਾ ਹੈ ਇਸ ਪਰਿਵਾਰ ਦਾ ਪਰ ਜਾਨ ਬਚ ਗਈ ਸਭ ਦੀ ਮੇਰਾ ਨਾਮ ਹੈ ਡਾਕਟਰ ਵੀਪ੍ਰਤਾਸ ਸਿੰਘ ਮੈਂ ਸਹਾਇਕ ਪ੍ਰੋਫੈਸਰ ਫੋਲੋਇਗਿਆਨੂ ਸੀ ਐਜੂਕੇਸ਼ਨ ਵਿਭਾਗ ਦਾ ਸੰਭਾਲ ਲਿਖੀ ਆ ਡਾਕਟਰ ਨੇ ਇੱਕ ਕੰਪਲੇਟ ਆ ਮਤਲਬ ਕਿਸੇ ਨੇ ਡਾਕਟਰ ਨੂੰ ਦੇਖ ਕੇ ਨਜ਼ਰ ਦੇ ਚਿੱਟ ਧਰਵੀ ਕਾਂਡ ਗਈ ਆ ਤੁਹਾਨੂੰ ਕੰਨਾ ਦਾ ਇਲਜ਼ਾਮ ਲਗਾਇਆ ਵੀ ਕੇਵੀ ਕੇ ਦੀ ਜਿਹੜੀ ਕਾਂਡ ਦੇ ਨਾਲ ਮਿੱਟੀ ਇਸ ਜੀ ਸਪੋਟ ਹੋਦੀ ਸੀ ਬਿਲੋ ਕੈਰੀ ਕੇ ਲੈ ਚੱਕ ਲਈ ਇਸ ਕਾਰਨ ਕੰਡ ਗਈ ਹੋਵੇ ਦੇਖੋ ਜੀ ਇਹ ਦੇ ਬੁਲਾਗ ਜਿਹੜਾ ਇਲਜ਼ਾਮ ਕੇਵੀ ਕਿਤ ਲਾਇਆ ਗਿਆ ਸੋਦੇ ਵਿੱਚ ਕਾਂਦੀ ਨਾਲ ਜਿਹੜੀ ਮਿੱਟੀ ਸਪੋਰਡ ਆ ਬਿਲਕੁਲ ਨਹੀਂ ਚੱਕੀ ਗਈ ਉਹ ਸਮਿਤੀ ਅੱਜ ਵੀ ਉੱਥੇ ਉਹੀ ਆ ਉਸੇ ਤਰ੍ਹਾਂ ਇਸ ਬੋਲਰ ਸਵੇਨੀ ਇਹ ਜਿਹੜੇ ਆਪਣੇ ਟਰੇਲੀ ਵਾਲੇ ਬੰਦੇ ਨੇ ਇਸ ਸਾਡੇ ਫਾਰਮੂ ਦੇ ਵਿੱਚ ਆਪਦੇ ਟਾਇਲਟਸ ਦਾ ਗੰੰਦ ਨੰਬਰ ਪਾਣੀ ਸਾਡੇ ਕਿੰਨੇ ਕਿਤੇ ਫਾਰਮੂ ਦੇ ਵਿੱਚ ਪਾਉਂਦੇ ਆ ਸਾਡੀ ਫਸਲ ਖਰਾਬ ਕਰਦੇ ਜਿਹੜੀ ਅਸੀਂ ਕਿਸਾਨਾਂ ਹਿੱਤ ਜੀ ਬੀਜ ਵਾਸਤੇ ਫੋਨ ਪਾਦਾ ਕਰਦੇ ਆ ਉਹਨੇ ਸਿੱਧੇ ਪਾਣੀ ਛੱਡਦੇ ਆ ਉਹਦੇ ਬਾਬਤ ਅਸੀਂ ਕਈ ਵਾਰੀ ਤੁਹਾਡੇ ਸਾਹਮਣੇ ਸਾਡੇ ਕੋਲ ਹੈਗੀ ਨੇ ਅਸੀਂ ਐਸਡੀਐਮ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਤੇ ਦੇ ਸਭ ਨੂੰ ਚਿੱਠੀਆਂ ਲਿਖਿਆ ਉਹਦੇ ਵਿੱਚ ਵੀ ਸਾਡੇ ਵੀ ਕਿਸ ਤਰ੍ਹਾਂ ਮਤਲਬ ਇਹ ਗਟਰਸ ਦੇ ਵਿੱਚ ਦਾ ਪਾਣੀ ਚਲੇ ਕੈਮੀਕਲ ਸੁੱਟਿਆ ਜਾਂਦਾ ਉਸ ਤੋਂ ਬਾਅਦ ਅਸੀਂ ਆਗੇ ਤਨੀ ਇਥੇ ਵੀ ਕੰਮ ਦੇ ਨਾਮ ਇਹਨਾਂ ਨੂੰ ਚਾਹੀਦਾ ਵੀ ਤੁਸੀਂ ਆਪ ਦੀ ਗੱਲ ਖੁਦ ਕਰੋ ਖੁਦ ਵੀ ਗੱਲ ਨਹੀਂ ਕਰਦੇ ਸਾਡੀ ਗੱਲ ਦੇ ਨਾਂ 'ਤੇ ਖਾਲੇ ਬਣਾਇਆ ਉਹਦੇ ਬਾਵਜੂਦ ਇਹਨਾਂ ਨੇ ਪਹਿਲਾਂ ਅਸੀਂ ਬਿਆਨ ਵੀ ਲਿਆ ਸੀਗਾ ਵੀ ਸਾਡੇ ਕੋਲ ਬਿਆਨ ਲਿਖਤੀ ਕੋਰ ਗਾਈਡ ਵਿੱਚ ਲਿਖਿਆ ਹੋਇਆ ਹੈ ਕਿ ਅਸੀਂ ਵੀ ਸੇਮ ਕਮਾਂਡਿੰਗ ਲਿਖ ਦਿੱਤਾ ਬਿਆਨ ਵੀ ਅਸੀਂ ਆਪ ਵੀ ਇਹ ਕੰਮ ਖੁਦ ਕਰਾਂਗੇ ਕਿ ਵੀ ਕਿਤੇ ਕੰਨਰ ਦੇ ਨਾਲ ਅਸੀਂ ਇਹ ਪਖਾਨੇ ਨਹੀਂ ਬਣਾਵਾਂਗੇ ਤੇ ਉਸ ਤੋਂ ਬਾਅਦ ਇਹ ਬੜੇ ਮਖਾਨੇ ਦਾ ਪਰਮਾਨਾ ਪਾਣੀ ਦਾ ਬਾਹਰ ਲੋ ਕਰਾਂਗੇ ਪਰ ਇਸ ਤੋਂ ਇਨਾਂ ਨੇ ਕਿ ਕਿ ਵੀ ਕਿਤੇ ਕੰਨਰ ਦੇ ਨਾਲ ਪਖਾਨੇ ਬਣਾਏ ਉਹਨਾਂ ਦਾ ਪਾਣੀ ਦਾ ਵੇਸਟੇਜ ਉਹ ਕਿੱ디 ਕਿਨੋਂ ਗੱਲਿਆ ਆਸਾਨੀ ਲੇਵਲ ਖੁੱਲ ਸੀ ਇਹ ਲੇਵਲ ਤੇ ਜਿੱਕੇ ਅਸੀਂ ਉਹਨਾਂ ਦੇ ਗਟਰ ਬੰਦ ਕੀਤੇ ਕਈ ਵਾਰੀ ਇਹ ਵੀ ਕਿ ਕਾਰਸਟਾਰਕ ਵਾਲਿਆਂ ਨੇ ਨਵੀਂ ਕੌਂਸਲ ਨੂੰ ਬੁਲਾ ਕੇ ਉਹਨਾਂ ਨੇ ਗਟਰ ਸਾਡੇ ਦੇ ਬੰਦਾ ਪਾਣੀ ਤੇ ਪਾਇਆ ਕਦੇ ਬਣਾ ਪਏ ਉਹਦੇ ਪਾਣੀ ਵੀ ਕੱਢ ਹੀ ਗਏ ਸੋ ਇਹ ਗ੍ਰੀਡ ਜੀ ਵੀ ਕੰਮ ਨਹੀਂ ਦਿੱ ਗਿਆ ਇਹ ਨਿਕਲਣ ਵਾਲੇ ਜਨਵਾਰ ਖੋਦੇ ਆਪ ਹੀ ਨਹੀਂ ਤੇ ਉਹਨਾਂ ਨੇ ਏ ਵੀ ਕੀ ਦੀ ਕੀਤੀ ਖਾਲੀ ਨੂੰ ਖੁਦ ਦੇ ਵਿੱਚ ਪਾਣੀ ਲਾ ਲਾ ਕੇ ਉਹ ਪੋਲਾ ਕੀਤਾ ਕਰਨ ਲੋ ਇਹ ਕਰਕੇ ਬਾਦਸ਼ਾਹ ਨੂੰ ਜਹਾਂ ਦੇ ਨਾਲ ਦਿਗੀ ਆ ਹਾਂ ਡਾਕਟਰ ਜੀ ਇਹ ਦੋਵੇਂ ਨੇ ਆਪਣੀ ਕੰਦ ਆਪ ਬਣਾਣੀ ਹੈ ਤਾਂ ਕੀ ਉਹ ਬਣਾ ਸਕਦੇ ਪਰਮਿਸ਼ਨ ਕੇ ਲੈਣੀ ਪਈ ਤੇ ਵੀ ਕਿਉਂ ਤੇ ਹਿੰਦ ਦੇ ਪਰੇ ਦੇਖੋ ਜੀ ਜੇਕਰ ਉਹਨਾਂ ਕੋਲੇ ਆਪਣੀ ਲੀਗਲ ਪ੍ਰੋਪਰਟੀ ਉਹਨਾਂ ਕੋਲੇ ਆਪਦੀ ਹੈ ਖੁਦ ਦੀ ਆ ਤੇ ਫਿਰ ਉਹ ਆਪਦੀ ਪ੍ਰੋਪਰਟੀ ਦੇ ਵਿੱਚ ਆਪਣੀ ਕੰਦ ਬਣਾ ਸਕਦੇ ਆ ਸਮਝ ਨਹੀਂ ਕੋਈ ਤਰਾਹ ਨਹੀਂ ਹੈ ਕਿ ਕੇ ਵੀ ਕੇ ਦੀ ਹਦੂਦ ਦੇ ਵਿੱਚ ਕੁਝ ਨਾ ਕਰਨਾ ਹੂੰ ਹੂੰ ਉਹ ਲਾਈਵ ਕਰ ਸਕਦੇ ਆ ਜਿਹੜੀ ਕੰਦ ਬਿੱਲ ਹੈ ਤੇ ਕਿਹੜੀ ਕੈਟਿਗਰੀ ਹੈ ਉਹ ਕਹ ਰਹੇ ਨੇ 5 ਇੰਚੀ ਜਿਹੜੀ ਕੰਦ ਆ ਸਾਡੀ ਨਿਗਰੀ ਹੈ ਦੋ ਉਹ ਬਣਾਉਣੇ ਚਾਹਣ ਤਾਂ ਬਣਾ ਸਕਦੇ ਨੇ ਆਪਣੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਕਹਿੰਦਾ ਜੀ ਜੀ ਉਹਨਾਂ ਦੀ ਖੁਦ ਵੀ ਪ੍ਰਾਪਰਟੀ ਆ ਆਪਦੀ ਪ੍ਰਾਪਰਟੀ ਦੇ ਵਿੱਚ ਚਾਹੇ 4 ਇੰਚੀ ਚਾਹੇ 9 ਇੰਚੀ ਚਾਹੇ 10 ਇੰਚੀ ਜਿੰਨੀ ਮਰਜ਼ੀ ਕੰਦ ਬਣਾਉਣ ਕਿਹੜੀ ਕਿਹੜੀ ਸਬੂਦ ਵਿੱਚ ਦਖਲ ਦਾ ਜਿੰਨੀ ਕਰ ਸਕਦੇ ਠੀਕ ਹਾਂ ਜੀ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز